ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਦੇ ਆਧਾਰ ਤੇ ਫਿਲਮਾਂ ਚੱਲਦੀਆਂ ਕਿ ਨਹੀਂ ਚੱਲਦੀਆਂ? ਲੋਕ ਅੰਦਰ ਕੀ ਵੇਖਣ ਵਾਲੇ ਆ?
ਯਾਰ ਮੇਰੀ ਗੱਲ ਸੁਣ, ਇਹ ਨਾ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੁੱਲਣਾ, ਕਿੱਥੇ ਨਹੀਂ ਖੁੱਲਣਾ।
ਅੱਛਾ ਜੀ।
ਠੀਕ ਹੈ, ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ, ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ, ਉਚਿਤ ਕਰ ਆਪਾਂ ਤੇ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਚੱਲਣ ਦਾ ਠੇਕਾ, ਇਹ ਨਜਾਇਜ਼ ਆ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ।
ਤੁਸੀਂ ਇਹ ਮਾਲਕਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਜੀ। ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ ਤੇ ਉਹਦੇ ਬਾਹਰ ਭਾਈ ਸਾਹਿਬ ਜੀ ਨਹੀਂ ਨਹੀਂ, ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀ ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਵੀ ਨਾਲ ਥਾਣਾ ਵਾ।
ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ, ਉਹਦੇ ਨਾਲ ਫਿਰ ਥਾਣਾ ਵਾ। ਹਾਂ, ਨਹੀਂ, ਇਹ ਕਿਹੜੀ ਗੱਲ ਹੈ ਕਿ ਤਰਫਦਾਰੀ ਵਾਲੀ ਕਿਹੜੀ ਗੱਲ ਹੈ?
ਇਹ ਬ੍ਰਦਰ, ਮੇਰੀ ਗੱਲ ਸੁਣੋ
ਮੈਂ ਉਹਨਾਂ ਨਾਲ
ਇਹ ਕਿਹੜੀ ਗੱਲ ਹੈ?
ਜੀ, ਸੁਣੋ ਸਰਦਾਰ ਸਾਹਿਬ,
ਗੱਲ ਕਰ ਰਿਹਾ, ਪਲੀਜ਼, ਮੈਂ
ਹਵਾ 'ਚ ਨਹੀਂ ਗੱਲ ਮਾਰਨੀ, ਮੇਰੀ ਗੱਲ ਸੁਣੋ,
ਕੋਈ ਗੱਲ ਨਹੀਂ,
ਉਹਨਾਂ
ਲੌਜੀਕਲ ਗੱਲ
ਤੁਹਾਡੀ
ਨਾਲ ਗੱਲ ਕਰ ਰਿਹਾ,
ਕਰਨੀ ਆ।
ਗੱਲ ਦਾ ਜਵਾਬ ਦੇਣ ਲੱਗੇ ਆ।
ਮੈਂ ਤੁਹਾਡੇ ਨਾਲ ਉਹ ਨਹੀਂ,
ਇਹ ਐਕਸਾਈਜ਼ ਦਾ ਵਾ।
ਮੈਨੂੰ ਗੱਲ ਕਰ ਲੈਣ ਦਿਓ। ਭਾਈ ਸਾਹਿਬ ਦੇਖੋ, ਸਾਡਾ ਮਕਸਦ ਤੁਹਾਡੇ ਨਾਲ ਇੱਥੇ ਕੋਈ ਮਤਲਬ ਨਾ ਵਿਰੋਧ ਕਰਨਾ ਨਹੀਂ ਜਾਂ ਤੁਹਾਡੇ ਨਾਲ ਕੋਈ ਆਪਾਂ ਗੁੰਡਲੀ ਫਸਾਉਣੀ, ਸਾਡਾ ਤਾਂ ਮਕਸਦ ਵੀਰ ਜੀ ਇਹ ਆ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ।
ਸਰ ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ।
ਮੇਰੀ ਗੱਲ ਇੱਕ ਮਿੰਟ, ਪਹਿਲਾਂ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ।
ਅਸੀਂ ਗੁਰੂ ਦੇ ਸਿੱਖ। ਜੇ ਉੱਥੇ ਸ਼ਾਮ ਸਿੰਘ ਕਾਲੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮਾਂ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ,
ਮੈਂ ਕਹਿੰਦਾ ਸਾਹਿਬ ਤੁਸੀਂ ਦੂਰ ਨਾ ਕੋ ਜਿਹੜੀ ਆ ਵੇਖੋ, ਕੰਧ ਨਾਲ ਕੰਧ ਸਾਂਝੀ ਆ, ਕੰਧ ਨਾਲ ਕੰਧ ਸਾਂਝੀ ਆ।
ਕਾਫੀ ਦੂਰ ਹੈ। ਹੈਂ, ਕਿੱਥੇ ਕੰਦਰ
ਕੋਈ ਜਾਗੇ ਨਾ ਜਾਗੇ ਭਾਜੀ, ਅਸੀਂ ਤਾਂ ਜਾਗਾਂਗੇ ਭਾਜੀ, ਅਸੀਂ ਬੋਲਾਂਗੇ।
ਭਾਈ ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਸਰ ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ, ਮੈਨੂੰ ਪਤਾ ਕਰਨ ਦੀ ਜ਼ਰੂਰਤ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ ਜੀ।
ਤੁਸੀਂ ਪਤਾ ਕਰ ਲਓ, ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ, ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ, ਸੁਣੋ ਵੀਰ ਜੀ, ਮੇਰੀ ਬੇਨਤੀ ਸੁਣੋ,
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ, ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਸੈਸਰੀ।
ਤੁਸੀਂ ਇਹ ਕੰਮ ਕਰੋ ਸਾਰੀ ਬਾਹਰ ਖੜੇ ਆ ਜੀ ਆਪਾਂ।
ਮੈਂ ਲਾਅ ਐਂਡ ਆਰਡਰ ਖਰਾਬ ਹੋਣ ਦੇਣਾ।
ਸਰਦਾਰ ਜੀ ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਆਪ ਨੂੰ ਸਰੈਂਡਰ ਕਰਦਾ, ਠੀਕ ਆ।
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਪਿੱਛੇ ਰਸਤਾ ਛੱਡ ਦਿਓ ਜੀ।
ਪਰ ਭਾਜੀ ਮੈਂ ਇਹ ਕੰਮ ਨਹੀਂ, ਆਹ ਵੇਖੋ ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ, ਰਸਤਾ ਕਿਹਨੇ ਰੋਕਿਆ ਭਾਜੀ?
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਰੋਕਿਆ ਕਿਹਨਾਂ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ, ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਸੇ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਸਰਦਾਰ ਸਾਹਿਬ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼ ਕੀ ਮੈਨੂੰ ਦੱਸੋ ਨਾ, ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਉੱਧਰ ਬੜਾ ਥਾਂ ਵਾ।
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਠਹਿਰੋ ਠਹਿਰੋ ਭਾਜੀ, ਭਾਵੇਂ
ਹਾਂ,
ਕਿੰਨੀ ਦੇਰ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ?
ਮਹੀਨਾ, ਭਾਵੇਂ ਕਹਿੰਦੇ 6-7 ਮਹੀਨੇ ਹੋ ਗਏ ਆ।
6-7 ਮਹੀਨੇ ਨਹੀਂ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆ, ਜੇ ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ ਗਏ ਹੋਵੋਗੇ ਅੰਦਰ,
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਕਿਆ ਮੈਂ ਹਾਂ ਬਾਰ ਮੈਮੋਰੀਅਲ ਹੈ, ਤੁਸੀਂ ਗਏ ਜੀ?
ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਨੂੰ ਹੈ?
ਤੁਸੀਂ ਗਏ ਅੰਦਰ?
ਮੈਂ ਛੱਡ ਦੀ, ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਹੀ ਨਹੀਂ ਜੀ। ਬਾਰ ਮੈਮੋਰੀਅਲ ਲੜਾਈ ਦੇ ਸੀਨ ਹੁੰਦੇ ਜੀ ਜਿਹੜੀ ਭਾਰਤੀ ਪਾਕਿਸਤਾਨ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਲੜਾਈ ਦੇ ਭਾਰਤ ਠਹਿਰ ਜੋ, ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਸੱਚ ਹੁਣ ਫੌਜ 'ਚ ਸ਼ਰਾਬ ਸਰਵ ਹੁੰਦੀ ਹੈ।
ਭਾਜੀ ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ?
ਹੁਣ ਇਹ ਤੇ ਤੁਸੀਂ ਦੱਸੋ ਕਿ ਫੌਜ 'ਚ ਸ਼ਰਾਬ ਬਹਿਣ ਹੈ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਦਈਏ।
ਇਹ ਹਵਾਬਾਜ਼ੀ ਨਾ ਕਰੀਏ, ਮਾਹੌਲ ਬੰਦ ਕਰਾ ਦਿਓ, ਬੰਦ ਕਰਾ ਦਈਏ, ਤੁਸੀਂ ਰਸਤਾ ਛੱਡ ਦਿਓ ਜੀ, ਕਲੀਅਰ ਕਰ ਭਾਜੀ, ਰਸਤਾ ਨਾ ਇਹਨਾਂ ਦੇ ਪ੍ਰਾਈਵੇਸੀ ਛੱਡ ਦਿਓ, ਇਹਨਾਂ ਦੇ ਪ੍ਰਾਈਵੇਸੀ ਛੱਡ ਦਿਓ ਭਾਜੀ।
ਇਹ ਸਰਦਾਰ ਜੀ ਨਹੀਂ, ਦੇਖੋ ਸਰ, ਨਹੀਂ ਨਹੀਂ ਪਲੀਜ਼, ਇਹ ਕੰਮ ਨਹੀਂ। ਆਪਾਂ ਇੱਥੇ ਖੜੇ ਆ, ਇੱਥੇ ਖੜੇ ਆ। ਨਹੀਂ ਨਹੀਂ, ਦੇਖੋ ਏਦਾਂ ਇੱਥੇ ਬਾਹਰ ਖੜੇ ਆ ਸਰਦਾਰ ਜੀ, ਆਪਾਂ ਇੱਥੇ ਖੜੇ ਆ। ਇਹਨਾਂ ਦੇ ਜਿਹੜੇ ਮਾਲਕ ਅਸੀਂ
ਮੈਂ ਪੋਲੀਟੀਕਲ ਮੋਟੀਵੇਸ਼ਨ ਉਹ ਨਹੀਂ ਬਣਨ ਦੇਣੀ ਮੈਂ ਲਾ ਐਂਡ ਆਰਡਰ ਮੈਂ ਉੱਥੇ ਅਧਿਕਾਰੀ ਆ।
ਐਸਾ ਜਵਾਬ ਨਾ ਭਾਈ ਤਾਂ ਗੱਲ ਇੱਥੇ ਕੋਈ ਗੱਲ ਨਹੀਂ, ਆਪਾਂ ਸਾਈਡ ਤੇ ਨਹੀਂ ਖੜੇ, ਆਪਾਂ ਇੱਥੇ ਖੜੇ ਆ।
ਮੈਂ ਇੱਥੇ ਖੜਾ।
ਕੋਈ ਗੱਲ ਨਹੀਂ।
ਤੁਸੀਂ ਇੱਥੇ ਆ ਗੱਲ ਕਰੋ ਜਿਹੜੀ ਗੱਲ।
ਜਿਹੜਾ
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ।
ਭਾਈ ਸਾਹਿਬ ਜੀ।
ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ।
ਦੇਖੋ, ਭਾਈ ਸਾਹਿਬ ਜੀ, ਮੇਰੀ ਗੱਲ ਸੁਣੋ, ਜੰਗਲ ਰਾਜ ਨਹੀਂ ਹੈਗਾ ਨਾ।
ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ।
ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜੱਗੇ ਆ ਜਾਂਦਾ।
ਓਏ ਕੀ ਇਹ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ?
ਠੀਕ ਆ? ਤੁਸੀਂ ਜੇ ਤੁਸੀਂ
ਇਹ 'ਚ ਹੈਗਾ ਕੀ ਆ? ਕੀ ਪ੍ਰੋਬਲਮ ਕੀ ਆ?
ਨਹੀਂ, ਨਹੀਂ,
ਨਾ ਹੀ ਕੋਈ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਜੀ।
ਭਾਈ ਸਾਹਿਬ ਜੀ, ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ 'ਚ?
ਰਸਤਾ ਵਾ ਇੱਕ। ਆਹ ਥਾਣਾ।
ਹੈਂ?
ਇਹਦੇ ਮਗਰ।
ਮੈਨੂੰ ਪਤਾ ਭਾਜੀ ਥਾਣਾ, ਮੈਂ ਗਿਆ ਹੋਇਆ।
ਆਪਾਂ ਡਿਫਰੈਂਟ ਕਰਦੇ ਹਾਂ।
ਜੀ, ਮੈਨੂੰ ਪਤਾ ਵਾ, ਹਨਾ? ਪਰ ਆਪਾਂ ਨੂੰ ਕੀ ਲੱਗਦਾ, ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ।
ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਭਾਜੀ, ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਦੇ ਅੰਦਰ ਜਾ ਕੇ ਵੇਖੋ, ਇਹ 65 ਵਾਰ ਜਾਓ, ਤੁਸੀਂ ਜਾਓ ਜੀ, ਮੈਂ ਬੜੀ ਵਾਰ ਗਿਆ, ਮੈਂ ਬੜੀ ਵਾਰ ਗਿਆ।
ਆਪਾਂ ਹੁਣੇ ਚੱਲਦੇ ਹਾਂ। ਇੱਧਰ ਆਓ, ਆਪਾਂ ਹੁਣੇ ਆਪਾਂ ਹੁਣੇ ਚੱਲਦੇ ਹਾਂ।
ਇੰਨਾ ਅਨਨੈਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।
ਠੀਕ ਆ?
ਸਮਝੇ?
ਤੇ ਸਾਡੇ ਕੋਲ ਪਹਿਲਾਂ ਟਾਈਮ ਨਹੀਂ ਹੈਗਾ ਕਿ ਵਿਹਲੇ
ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਏਦਾਂ ਨਾ ਕਰੋ, ਹਵਾਬਾਜ਼ੀ ਨਾ ਕਰੋ।
ਜੇ ਪੰਜਾਬ ਭਾਈ, ਹਵਾਬਾਜ਼ੀ ਨਹੀਂ ਮਿੱਤਰ ਪਿਆਰੇ, ਹਵਾਬਾਜ਼ੀ ਨਹੀਂ ਸਰ, ਹਵਾਬਾਜ਼ੀ।
ਨਾ ਕਰੋ ਜੀ। ਹਵਾਬਾਜ਼ੀ ਕਰੋ। ਤੁਹਾਡੇ ਕੋਲ ਹੈਗਾ ਕੋਈ, ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਹੈ ਤੇ ਇਹ ਇਲੀਗਲ ਖੁੱਲ੍ਹਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ।
ਭਾਜੀ, ਲੀਗਲ ਲੱਗਦਾ ਕਿੱਥੋਂ ਹੈ ਇਹ ਤਾਂ?
ਇਹ ਐਵੇਂ ਨਹੀਂ ਪੇ ਕੀਤਾ ਵਾ ਉਹਨਾਂ ਨੇ।
ਭਾਈ ਸਾਹਿਬ ਜੀ, ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ।
ਰਜਿਸਟਰੀ ਉਹਨਾਂ ਕੋਲ ਜਗ੍ਹਾ ਦੀ।
ਭਾਜੀ, ਤੁਸੀਂ ਕਹਿ ਰਹੇ ਹੋ, ਇੱਕ ਨਾ ਮਕਬੂਲਪੁਰੇ ਕਰੋਨਾ ਦੇ ਵਿੱਚ ਵੀ ਆਪਾਂ ਠੇਕਾ ਕਰਾਇਆ, ਉਹ ਤੇ ਬਿਨਾਂ ਲਾਇਸੈਂਸ ਤੋਂ ਸੀ ਭਾਜੀ।
ਯਾਰ, ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ। ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ।
ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ, ਜਦ ਤੱਕ
ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ।
ਅਸੀਂ ਮਾਲਕ ਬੁਲਾ ਦਿਓ।
ਕਾਹਦੇ ਵੱਲੋਂ ਬੁਲਾਵਾਂ ਮੈਂ?
ਆਪਾਂ ਫਿਰ ਕੀ ਗੱਲ ਕਰੀਏ, ਦੱਸੋ?
ਨਹੀਂ, ਇਹ ਤੁਸੀਂ ਇੱਕ law and order situation create ਕਰਨ ਦੀ ਕੋਸ਼ਿਸ਼ ਕਰਦੇ ਹੋ। ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋ ਗਏ, ਮੈਂ ਆਪਾਂ ਅੰਦਰ ਨਹੀਂ ਜਾ ਸਕਦਾ।
ਮੇਰੀ ਗੱਲ ਸੁਣੋ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ।
ਕਿੱਥੇ?
ਅੱਜ ਜਿਹੜਾ ਵਾ ਧਾਮੀ ਸਾਹਿਬ ਨੂੰ।
ਮੈਨੂੰ ਨਹੀਂ ਨਾ, ਮੈਂ ਸਿਰਫ, ਮੈਂ ਤਾਂ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ।
ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ। ਸਰਦਾਰ ਸਾਹਿਬ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ?
ਮੈਂ ਤੁਸੀਂ ਪਿੱਛੇ ਹੋ ਕੇ ਪਿੱਛੇ ਹੋ ਜਾਓ।
ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਆਪਾਂ ਇੱਥੇ ਖੜੇ ਹਾਂ।
ਹਾਂ, ਇੱਥੇ ਖੜੇ ਰਹੋ।
ਇੱਥੇ ਖੜੇ ਹਾਂ।
ਖੜੇ ਹੋ ਕੇ ਪਿੱਛੇ ਉਹ ਖਲੋ ਸਕਦੇ, ਉਹ ਤੁਹਾਡਾ ਕਨਸਟੀਟਿਊਸ਼ਨਲ ਰਾਈਟ ਹੈ, ਤੁਸੀਂ ਖਲੋ ਸਕਦੇ
ਠੀਕ ਆ। ਤੁਸੀਂ ਕੋਲ ਖਲੋ ਕੇ ਹਾਂ, ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ ਇਹ ਠੇਕਾ, ਜਾਂ ਤੁਸੀਂ ਅੱਜ 8 ਦੇ ਮੀਟਿੰਗ ਕਰਾ ਦਿਓ ਸਾਡੀ, ਜਿਹਨੇ ਵੀ ਉੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ। ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹੋ ਜਿਹੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ, ਤੁਸੀਂ ਜਦ ਕਹਿ ਰਹੇ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਕੋਈ ਗਲਤ ਕੰਮ ਕਰਨ ਡਏ ਆ?
ਕੀ?
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ, ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ।
ਤੁਸੀਂ ਹਥਿਆਰ ਲੈ ਕੇ ਅੰਦਰ ਵੜ ਗਏ ਜੇ।
ਭਾਈ ਸਾਹਿਬ ਜੀ, ਜਿਹੜਾ ਹਥਿਆਰ ਨਹੀਂ, ਹਥਿਆਰ ਤਾਂ ਸਿੰਘ ਅਸੀਂ ਤਾਂ ਹੁੰਦਾ ਹੀ ਆ।
ਤਾਂ ਅੰਦਰ ਕੀ ਕਰਨਗੇ ਫਿਰ?
ਅੰਦਰ ਦੱਸੋ ਨਾ, ਆਪਾਂ ਬਾਹਰ ਜਾ ਕੇ
ਨਹੀਂ, ਆਪਾਂ ਕੋਈ ਸਮਾਨ ਲੈਣਾ ਜਾਂ
ਕਿਸੇ ਨੂੰ
ਆਪਾਂ ਨਹੀਂ, ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ?
ਫਿਰ ਕੀ ਕਰਨਗੇ ਇੱਥੇ ਖਲੋ ਜਾਓ ਫਿਰ।
ਭਾਜੀ, ਲੈਣ ਕਿਉਂ ਨਹੀਂ?
ਜਦੋਂ ਜਿੱਦਣ ਇਹ ਭੈਣ ਆਈ ਸੀ, ਇਹਨੇ ਆਣ ਕੇ ਕੀ ਸ਼ਰਾਬ ਲਈ ਜਾਂਦੇ?
31 ਮਾਰਚ
ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ, ਆਹ ਕੰਮ ਨਾ ਕਰੋ। ਸਿੱਖ ਜਥੇਬੰਦੀਆਂ
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ।
ਮੈਨੂੰ ਨਹੀਂ ਲੋੜ ਹੈਗੀ।
ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ।
ਤੁਸੀਂ ਆਪਦਾ ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ।
ਆਪਾਂ ਖੜੇ ਹਾਂ ਇੱਥੇ ਭਾਜੀ, ਆਪਾਂ ਖੜੇ ਹਾਂ, ਕੋਈ ਗੱਲ ਨਹੀਂ।
ਖੜੇ ਰਹੋ ਜੀ।
ਠੀਕ ਆ।